60,000? ਅੱਛਾ, ਡਿਸਚਾਰਜ ਰੋਪੜ ਤੋਂ।
ਰੋਪੜ ਤੋਂ ਸਰ।
ਹਾਂ, ਹਾਂ।
ਹੁਣ ਘੱਟ ਹੈ। 50,000 ਘੰਟੇ ਦਾ।
ਓਕੇ। ਆਹ ਜਿਹੜੀ ਆਪਾਂ ਆਹ ਲਗਾਈ, ਇਹਨੂੰ ਕੀ ਕਹਿੰਦੇ ਤੁਹਾਡੇ?
ਸਰ, ਰਿਬਟਮੈਂਟ ਹੈ। ਐਡਵਾਂਸ ਬੰਦ ਉੱਥੇ ਹੈ ਨਾ।
ਰਿਬਟਮੈਂਟ, ਹਾਂ।
ਐਡਵਾਂਸ ਰਿਬਟਮੈਂਟ।
ਇਹ ਪਿਛਲੀ ਵਾਰੀ ਕਰਵਾਈ ਸੀ ਇਹਦਾ?
ਸਰ ਜੀ, ਫੱਸੇ ਕੰਮ ਨਹੀਂ ਹੈ, ਫੱਸੇ ਵੀ ਲੱਗੇ ਹੋਈ ਹੈ।
ਚੱਲ ਰਿਹਾ ਉੱਥੇ?
ਹਾਂ, ਉਹ ਫਿਰ ਕੰਮ
ਇਹਦਾ ਫਾਇਦਾ ਹੋ ਗਿਆ ਆਪਾਂ ਨੂੰ ਕਰਵਾਈ ਦਾ, ਅਦਰਵਾਈਜ਼।
ਪੂਰਾ ਪੱਕਾ ਮਜ਼ਬੂਤ ਕੰਮ।
ਚਲੋ, ਠੀਕ ਹੈ, ਠੀਕ। ਚਲੋ, ਅੰਡਰ ਕੰਟਰੋਲ ਹੈ। ਇਨ ਕੇਸ ਕੋਈ ਐਦਾਂ ਦੀ ਹੋ ਜੇ ਹਰਕਤ, are you ready for that? ਕੋਈ
ਸਰ, ਮੇਰੇ ਕੋਲ ਫੱਸੇ ਮਸ਼ੀਨਾਂ ਖੜੀਆਂ ਨੇ, ਟਰੈਕਟਰ ਦੀਆਂ ਖੜੀਆਂ ਨੇ।
ਬੋਰੀਆਂ ਵਗੈਰਾ ਹੈਗੀਆਂ?
ਬੋਰੀਆਂ ਵਗੈਰਾ ਹੈਗੀਆਂ ਨੇ ਸਰ ਮੇਰੇ ਕੋਲ। ਤੇ ਹੁਣ ਮੈਂ ਮਿੱਟੀ ਜਿਹੜੀ ਹੋਰ ਹੈਗੀ ਆਪਦੇ ਆਫਿਸ ਕੋਲ ਵੀ ਸਟਾਕ ਕਰਵਾ ਰਿਹਾ।
ਓਕੇ, ਓਕੇ। ਮਤਲਬ ਰੈਡੀ ਹੈ ਤੁਹਾਡਾ ਇਨ ਕੇਸ?
ਤੇ ਬੰਦੇ ਸਵੇਰੇ ਸ਼ਾਮ ਦੋ ਵਾਰੀ ਪੂਰੇ ਬੰਨਾਂ ਤੇ ਚੈੱਕ ਕਰਦੇ।
ਥੋੜਾ ਧਿਆਨ ਨਾਲ।
ਜੀ ਸਰ।
ਚੌਂਤਾ ਥੋੜਾ ਜਿਹਾ, ਉਹ ਸਪੈਸ਼ਲੀ ਨਾ ਉਹ ਚੂਹੇ ਤੇ ਉਹ ਜਿਹੜਾ
ਚੌਂਤੇ ਦਾ, ਹਾਂ, ਉਹ ਚੌਂਤੇ ਦਾ ਜਿਹੜਾ ਹੈਗਾ। ਸਪੈਸ਼ਲੀ। ਵੈਸੇ ਸਿਸਵਾਂ ਚ ਕਿੰਨਾ ਕੁ ਪਾਣੀ ਉਹ ਦੇਖੋ?
ਪਾਣੀ ਸਰ ਕੱਲ੍ਹ 3.5 ਫੁੱਟ ਮੈਕਸਿਮਮ ਗਿਆ।
ਠੀਕ ਹੈ, ਮਤਲਬ।
ਹੁਣ ਫਿਰ ਘੱਟ ਗਿਆ।
ਘਟ ਗਿਆ।
ਉਧਰ ਕੀ ਕਹਿੰਦੇ ਆ, ਰਿਵਾਲਵਰ ਪਰ ਕੇ।
ਸਾਹਿਬ, ਅੱਜ ਤੁਸੀਂ ਦਰਿਆ ਸਤਲੁਜ ਦੇ ਬੰਨ੍ਹ ਤੇ ਆਏ ਆ ਤੇ ਪੰਜਾਬ ਵਿੱਚ ਹੜ੍ਹਾਂ ਵਰਗਾ ਮਾਹੌਲ ਅਤੇ ਬਾਰਿਸ਼ ਹੁਣ ਵੀ ਪੈ ਰਹੀ ਹੈ, ਤੁਸੀਂ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਤੁਸੀਂ ਸਾਰੇ ਹੀ ਜਾਣਦੇ ਹੋ ਕਿ ਇਸ ਵਾਰ ਜਿਹੜੀ ਕੁਦਰਤ ਦੀ ਇਹ ਜਿਹੜੀ ਮਾਰ ਹੈ, ਮੀਂਹ ਤਕਰੀਬਨ 2 ਮਹੀਨੇ ਤੋਂ ਲਗਾਤਾਰ ਚੱਲ ਰਿਹਾ ਔਰ ਹਿਮਾਚਲ, ਉੱਤਰਾਖੰਡ 'ਚ ਅਸੀਂ ਦੇਖ ਰਹੇ ਹਾਂ ਕਿ ਬੜੀ ਤਬਾਹੀ ਹੋਈ ਹੈ। ਔਰ ਉਹਦੇ ਕਾਰਨ ਜਿਹੜਾ ਹੁਣ ਭਾਖੜਾ, ਪੌਂਗ ਡੈਮ ਤੇ ਰਣਜੀਤ ਸਾਗਰ ਡੈਮ, ਤਿੰਨਾਂ ਦਾ ਜਿਹੜਾ ਹੈਗਾ, ਜਿਹੜਾ ਵਾਟਰ ਲੈਵਲ ਹੈ, ਉਹਦਾ ਪਾਣੀ ਦਾ ਸਤਰ ਹੈ, ਉਹ ਬਹੁਤ ਵਧਿਆ। ਔਰ ਜੇ ਆਪਾਂ ਸਾਡੇ ਏਰੀਏ ਨੂੰ ਜਿਹੜਾ ਹੈ ਭਾਖੜਾ ਡੈਮ ਜਿਹੜਾ ਹੈਗਾ, ਉੱਥੋਂ ਜਿਹੜਾ ਹੈਗਾ ਸਤਲੁਜ ਦਰਿਆ ਵਹਿੰਦਾ ਹੈ, ਤੇ ਉਸ ਦਾ ਅੱਜ ਦਾ ਜਿਹੜਾ ਲੈਵਲ ਹੈ 1670 ਫੁੱਟ ਤੇ ਹੈ, ਜੋ ਕਿ ਅੰਡਰ ਕੰਟਰੋਲ ਹੈ। ਤੇ ਹੁਣ ਉੱਪਰੋਂ ਵੀ ਸੰਕੇਤ ਇਹੀ ਮਿਲ ਰਿਹਾ ਕਿ ਬਾਰਿਸ਼ ਅੱਗੇ ਨਾਲੋਂ ਘੱਟ ਹੈ। ਤੇ ਐਸਡੀਓ ਸਾਹਿਬ ਮੇਰੇ ਨਾਲ ਹੈ, ਅਸੀਂ ਆਪਣਾ ਏਰੀਆ ਜਿਹੜਾ ਰਸੀਦਪੁਰ ਤੇ ਫੱਸੇ ਇਹ ਸਾਰਾ ਦੇਖਣ ਆਏ ਹਾਂ। ਔਰ ਵੱਡੀ ਗੱਲ ਇਹ ਹੈ ਕਿ ਜਿਹੜੀ ਇਹ ਰਿਬਟਮੈਂਟ ਕੀਤੀ ਗਈ ਹੈ, ਤੁਸੀਂ ਦੇਖੀ ਹੈ ਜੀ, ਇਹ ਸਾਡੇ ਇਹ ਪਿਛਲੇ ਸਾਲ 2 ਸਾਲਾਂ 'ਚ ਕਰਵਾਈ ਹੈ ਔਰ ਇਹਦਾ ਬਹੁਤ ਜ਼ਿਆਦਾ ਸਾਨੂੰ ਫਾਇਦਾ ਹੋ ਰਿਹਾ, ਕਿਉਂਕਿ ਪਹਿਲਾਂ ਅਸੀਂ ਆਮ ਦੇਖਦੇ ਕਿ ਪਾਣੀ ਆ ਸਾਰਾ ਉੱਪਰ ਤੱਕ ਜਿਹੜਾ ਪਾਣੀ ਆ ਜਾਂਦਾ ਸੀ, ਲੇਕਿਨ ਇਸ ਰਿਬਟਮੈਂਟ ਕਾਰਨ ਜਿਹੜਾ ਹੈਗਾ ਪਾਣੀ ਦਾ ਹੁਣ ਫਲੋ ਜਿਹੜਾ ਇਸ ਸਾਈਡ ਨਹੀਂ ਆ ਰਿਹਾ। ਔਰ ਹੁਣ ਵੀ ਅਸੀਂ ਦੇਖ ਰਹੇ ਹਾਂ ਕਿ ਬਾਰਿਸ਼ ਜਿਹੜੀ ਹੈ ਬੜਾ ਸਿਮਵਾਂ ਜਿਹਾ ਮੀਂਹ ਪੈ ਰਿਹਾ, ਕੋਈ ਐਡਾ ਖਤਰੇ ਵਾਲੀ ਗੱਲ ਨਹੀਂ ਹੈ। ਔਰ ਅਗਰ ਕੋਈ ਐਸੀ ਗੱਲ ਹੁੰਦੀ ਹੈ ਤਾਂ ਸਾਡੇ ਡੀਐਸਪੀ ਸਾਹਿਬ, ਐਸਡੀਐਮ ਸਾਹਿਬ, ਡੀਸੀ ਸਾਹਿਬ, ਇਹਨਾਂ ਦਾ ਸਾਰਾ ਲਿੰਕ ਬਣਿਆ ਹੋਇਆ ਕਿ ਅਗਰ ਕੋਈ ਐਸੀ ਸੰਕੇਤ ਆਉਂਦੇ ਹੈ ਕਿ ਭਾਖੜਾ ਡੈਮ ਤੋਂ ਪਾਣੀ ਛੱਡਣਾ ਹੈ, ਤਾਂ ਉਹਦੀ ਸਾਰੀ ਜਿਹੜੀ ਤਿਆਰੀ ਪਹਿਲੇ ਕੀਤੀ ਗਈ ਹੈ। ਸਾਡੇ ਕੋਲ ਜਿਹੜਾ ਹੈਗਾ ਸੈਂਡ ਜਿਹੜਾ ਉਹ ਵੀ ਪੂਰੇ ਤਿਆਰੀ ਹੈ, ਸੈਂਡ ਬੈਗਸ ਵੀ ਤਿਆਰ ਨੇ। ਵੈਸੇ ਜੋ ਲੱਗਦਾ ਹੈ ਕਿ ਹੁਣ ਜਿਹੜਾ ਹੈਗਾ ਕੋਈ ਐਸਾ ਖਤਰਾ ਲੱਗਦਾ ਨਹੀਂ ਹੈ, ਲੇਕਿਨ ਸਾਡੀ ਪੂਰੀ ਤਿਆਰੀ।
ਖਤਰਾ ਟਲ ਚੁੱਕਿਆ ਹੈ। ਤਿਆਰੀ ਹੈ। ਐਸਡੀਐਮ ਸਾਹਿਬ, ਪ੍ਰਸ਼ਾਸਨਿਕ ਅਧਿਕਾਰੀਆਂ ਦੀਆਂ ਕੀ ਅਰੇਂਜਮੈਂਟਸ ਨੇ ਜੀ?
ਜਿਵੇਂ ਐਮਐਲਏ ਸਾਹਿਬ ਨੇ ਪਹਿਲਾਂ ਹੀ ਦੱਸਿਆ ਕਿ ਜਿਹੜਾ ਫਲੱਡ ਦੇ ਸੀਜ਼ਨ ਨੂੰ ਧਿਆਨ ਵਿੱਚ ਰੱਖ ਕੇ ਪਹਿਲਾਂ ਹੀ ਡੀਸੀ ਸਾਹਿਬ ਦੇ ਨਿਰਦੇਸ਼ਾਂ ਦੇ ਵਿੱਚ ਜਿਹੜੀ ਇਹ ਪੂਰੀ ਤਿਆਰੀ ਕੀਤੀ ਹੋਈ ਹੈ। ਅਲੱਗ-ਅਲੱਗ ਡਿਪਾਰਟਮੈਂਟਸ ਹੈਗੇ ਜਿਹਦੇ ਵਿੱਚ ਮੇਨਲੀ ਡਰੇਨੇਜ ਤੇ ਇਰੀਗੇਸ਼ਨ ਹੈਗਾ, ਉਹਨਾਂ ਨੇ ਆਪਦੇ ਜਿਹੜੇ ਸਾਰੇ ਪ੍ਰਬੰਧ ਤਿਆਰੀ ਕੀਤੀ ਹੋਈ ਹੈ ਔਰ ਅਸੀਂ ਜਿਹੜਾ ਹੈਗਾ ਕਿਸੇ ਵੀ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਵਾਸਤੇ ਜਿਹੜਾ ਹੈਗਾ ਪਹਿਲਾਂ ਸਾਰਾ ਪਲਾਨ ਬਣਾਇਆ ਹੋਇਆ ਔਰ ਜਿਹੜਾ ਹੈਗਾ ਜਿੰਨੀ ਕੁ ਤਿਆਰੀ ਹੈਗੀ, ਅਸੀਂ ਇਹ ਹੋਪ ਕਰਦੇ ਕਿ ਕੋਈ ਇਸ ਤਰ੍ਹਾਂ ਦਾ ਨੁਕਸਾਨ ਜਿਹੜਾ ਨਹੀਂ ਹੋਊਗਾ ਔਰ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਬਚਾਅ ਰਹੇ।
ਐਸਡੀਐਮ ਸਾਹਿਬ, ਅੱਗੇ ਨੂੰ ਆ ਜਾਓ। ਐਸਡੀਐਮ ਸਾਹਿਬ, ਤੁਹਾਡੇ ਅੰਡਰ ਹੈ ਇਹ ਸਾਰਾ, ਕਿੰਨਾ ਪਾਣੀ ਛੱਡਿਆ ਹੈ ਤੇ ਕਿੰਨੀ ਕਪੈਸਿਟੀ ਹੋਰ ਆ ਪਾਣੀ ਛੱਡਣ ਦੀ ਜੀ?
ਦੇਖੋ ਜੀ, ਇਸ ਟਾਈਮ ਆਪਣਾ ਰੋਪੜ ਹੈਡਵਰਕਸ ਤੋਂ ਆਪਾਂ ਬੇਸਿਕਲੀ ਇੱਥੇ ਚੈੱਕ ਕਰਦੇ ਹਾਂ ਆਪਣਾ।
ਜੀ।
ਇੱਥੇ ਆਪਣਾ 50,000 ਕਿਊਸਿਕ ਦੇ ਨੇੜੇ ਪਾਣੀ ਇਸ ਟਾਈਮ ਚੱਲ ਰਿਹਾ।
ਜੀ।
ਰਾਤ ਨੂੰ ਅਰਾਊਂਡ 6 60,000 ਦੇ ਨੇੜੇ ਟੱਚ ਕੀਤਾ ਸੀਗਾ।
ਜੀ।
ਠੀਕ ਹੈ, ਆਪਾਂ ਨੂੰ ਇੱਥੇ 1.25 ਲੱਖ ਤੱਕ ਤਾਂ ਕੋਈ ਆਪਾਂ ਨੂੰ ਦਿੱਕਤ ਮੇਰੇ ਅਕੋਰਡਿੰਗ ਸੋਚਣ ਦੀ ਲੋੜ ਹੈ ਨਹੀਂ ਗੀ।
ਜੀ।
ਤਦ ਤੱਕ ਪਾਣੀ ਕੰਟੇਨਡ ਹੀ ਰਹੇਗਾ।
ਜੀ।
ਠੀਕ ਹੈ, ਤੇ ਭਾਖੜਾ ਡੈਮ ਤੋਂ ਵੀ ਜਿਹੜਾ ਫਿਲਹਾਲ ਜਿਹੜਾ ਡਿਸਚਾਰਜ ਹੈ ਉਹ ਕਨਸਟੈਂਟ ਹੈਗਾ ਪਿਛਲੇ 5-6 ਦਿਨਾਂ ਤੋਂ, ਕੁਛ ਨਾ ਵਧਾਇਆ ਨਾ ਘਟਾਇਆ ਹੈਗਾ।
ਜੀ।
ਪ੍ਰੈਜ਼ੈਂਟ ਸਿਨੈਰੀਓ ਇਨ ਕੰਟਰੋਲ ਹੈ ਜੀ।
ਠੀਕ।